ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਮੌਸਮ ਦਾ ਹਾਲ ਚਾਲ ਤੁਸੀਂ ਵੀ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਤੇ ਅਸੀਂ ਵੀ ਦੱਸਦੇ ਹਾਂ ਤੁਹਾਨੂੰ ਆਪਣੇ ਇੱਥੇ ਮੌਸਮ ਦਾ ਹਾਲ ਚਾਲ। ਤੇ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਤੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲੇ। ਠੀਕ ਆ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰਨਾ ਨਾ ਭੁੱਲਿਓ। ਤੇ ਮਾਰਨਿੰਗ ਦਾ ਟਾਈਮ ਆ ਜੀ, ਇੱਥੇ ਮੀਂਹ ਪੈ ਰਿਹਾ ਸੀ ਤੇ ਇੱਥੇ ਮੈਂ ਪਸ਼ੂਆਂ ਕੋਲੇ ਆਈ ਸੀਗੀ। ਧਾਰਾਂ ਧੂਰਾਂ ਚੋ ਕੇ ਪਹਿਲਾਂ ਸਵੇਰੇ ਲੈ ਗਏ ਸੀ, 5 ਕੁ ਵਜੇ ਅਸੀਂ ਧਾਰਾਂ ਚੋ ਲੈਂਦੇ ਹੁੰਦੇ ਹਾਂ। ਤੇ ਉਸ ਤੋਂ ਬਾਅਦ ਹੁਣ ਮੌਸਮ ਦੀ ਜਾਣਕਾਰੀ ਲੈਣ ਆਈ ਸੀ, ਕਿਉਂਕਿ ਮੀਂਹ ਜਿਹੜਾ ਪਈ ਜਾਂਦਾ ਸੀ ਸਵੇਰ ਤੋਂ। ਤੇ ਇੱਥੇ ਘੁੱਗੀ ਬੈਠੀ ਸੀ। ਘੁੱਗੀ ਭਾਵੇਂ ਘੰਟਾ ਬੈਠੀ ਰਹੇ, 2 ਘੰਟੇ ਵੀ, ਮੀਂਹ ਦੇ ਵਿੱਚ ਘੁੱਗੀ ਨੂੰ ਪਤਾ ਨਹੀਂ ਘੁੱਗੀ ਨੂੰ ਮੀਂਹ ਕਿਉਂ ਪਸੰਦ ਹੁੰਦਾ, ਇਹ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਬਹਿੰਦੀ ਆ, ਘੰਟਾ ਘੰਟਾ ਵੀ ਬੈਠੀ ਰਹਿੰਦੀ ਹੈ ਜੇ ਲਗਾਤਾਰ ਮੀਂਹ ਪਈ ਜਾਵੇ। ਹਾਂਜੀ, ਤੇ ਚਲੋ ਜੀ, ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਬਲੌਗ ਨੂੰ ਫੁੱਲ ਵਾਚ ਕਰਕੇ ਜਾਇਓ ਤੇ ਦੱਸ ਕੇ ਜਾਇਓ ਵੀ ਅੱਜ ਬਲੌਗ ਦੇ ਵਿੱਚ ਕਿਸ ਦਾ ਬਰਥਡੇ ਸੀ। ਠੀਕ ਆ ਜੀ, ਆਪਾਂ ਬਰਥਡੇ ਕਿੱਦਾਂ ਸੈਲੀਬ੍ਰੇਟ ਕੀਤਾ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ, ਫੁੱਲ ਵਾਚ ਕਰਨ ਤੇ ਹੀ ਤੁਹਾਨੂੰ ਪਤਾ ਲੱਗੂਗਾ। ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਤੇ ਮੌਸਮ ਤੁਹਾਨੂੰ ਦਿਖਾਉਂਦੇ ਆ। ਮੀਂਹ ਸਾਡੇ ਪੈਂਦਾ ਸੀ, ਜਾਣੀ ਪਿਆ ਪਿਆ ਵੀ ਆ, ਇੰਨਾ ਵੀ ਨਹੀਂ ਪਿਆ ਹਨਾ ਵੀ ਆਪਾਂ ਇਹ ਨਹੀਂ ਕਹਿ ਸਕਦੇ ਬਹੁਤ ਸਾਰਾ ਮੀਂਹ ਪੈ ਗਿਆ, ਬਟ ਬੱਦਲਵਾਈ ਅੱਜ ਵੀ ਬਣੀ ਹੋਈ ਆ ਤੇ ਕੱਲ੍ਹ ਵੀ ਪੂਰਾ ਦਿਨ ਬਣੀ ਰਹੀ, ਕਿਣਮਿਣ ਕਿਣਮ ਜੀ ਕਿਣਮਿਣ ਕਿਣਮਿਣ ਹੁੰਦੀ ਰਹੀ। ਤੇ ਇੱਥੇ ਅਰਜਨ ਵੈਲੀ ਕੋਲੇ ਅਸੀਂ ਆ ਗਏ ਸੀ। ਇੱਥੇ ਇਹਦੇ ਨਾਲ ਹਾਸਾ ਮਜ਼ਾਕ ਚੱਲਦਾ ਸੀ, ਇੱਦਾਂ ਕਰਕੇ ਭੰਗੜਾ ਪਾਉਂਦਾ ਹੁੰਦਾ ਹਨਾ, ਬਹੁਤ ਸੋਹਣਾ ਇਹ। ਜਦੋਂ ਧਾਰ ਚੋਨੀ ਆ ਮੈਂ, ਇਹ ਇਹਨਾਂ ਦੇ ਨਾਲ ਬਹੁਤ ਸੋਹਣਾ ਖੇਡਦਾ ਹੁੰਦਾ। ਤੇ ਇੱਥੇ ਸੁੱਤਾ ਪਿਆ ਸੀਗਾ, ਕੁਛ ਮੌਸਮ ਠੰਡਾ ਸੀ, ਇਹਨੂੰ ਨੇਸਤੀ ਚੜੀ ਹੋਈ ਸੀ, ਦੁੱਧ ਦੱਧ ਪੀ ਕੇ ਸੁੱਤਾ ਪਿਆ ਸੀਗਾ ਤੇ ਅਸੀਂ ਇਹਨੂੰ ਆ ਕੇ ਇੱਥੇ ਡਿਸਟਰਬ ਕਰਤਾ ਵਿਚਾਰੇ ਨੂੰ। ਤੇ ਖੇਡਦਾ ਇਹ ਬਹੁਤ ਸੋਹਣਾ ਆ, ਬਹੁਤ ਵਧੀਆ ਖੇਡਦਾ ਆ। ਤੇ ਕਣਕਾਂ ਦਾ ਫਿਲਹਾਲ ਤਾਂ ਵੀ ਹਾਲਾਂ ਮੌਸਮ ਠੀਕ ਹੋਵੇ ਹੈ ਨਾ, ਫੇਰ ਹੀ ਵੱਢੀਆਂ ਜਾਣੀਆਂ। ਤੇ ਪਰ ਅੱਜ ਇੱਕ ਸਾਡੇ ਇੱਥੇ ਕੰਪੈਨ ਚੱਲ ਗਈ, ਇੱਕ ਲਾਣੇ ਦੇ ਸ਼ਾਇਦ, ਪਤਾ ਨਹੀਂ ਮੈਨੂੰ ਨਹੀਂ ਪਤਾ, ਸਾਰੀ ਵੱਢ ਕੇ ਲੈ ਗਏ। ਕੰਪੈਨ ਲੰਘੀ ਸੀਗੀ, ਟਰਾਲੀਆਂ ਲੰਘੀਆਂ ਸੀ ਤੇ ਪਤਾ ਨਹੀਂ ਬਾਕੀ ਕੰਪੈਨਾਂ ਤਾਂ ਕਹਿੰਦੇ ਚੱਲ ਗਈਆਂ, ਮੀਂਹ ਇੰਨਾ ਵੀ ਨਹੀਂ ਪਿਆ, ਠੀਕ ਆ ਹੈ ਨਾ। ਤੇ ਇੱਥੇ ਮੈਂ ਮਿੱਠੀ ਨਾਲ ਪਿਆਰ ਕਰਦੀ ਸੀ ਕਿ ਮਿੱਠੀ ਥੋੜ੍ਹਾ ਜਿਹਾ ਇੱਥੇ ਛੋਟੀ ਖੋਲੀ ਤੇ ਬੰਨੀ ਹੋਈ, ਤੰਗ ਜੀ ਆ, ਜਗ੍ਹਾ ਥੋੜ੍ਹੀ ਆ। ਮੈਂ ਇਹਨਾਂ ਨੂੰ ਕਿਹਾ ਵੀ ਇੱਧਰ ਬੰਨੋ ਇਹਨੂੰ ਇੱਥੇ।
ਹਰਾ ਵੱਧ ਗਿਆ ਮੀਂਹ ਤਾਂ।
ਮੀਂਹ ਵੱਧ ਗਿਆ, ਨਹੀਂ ਕੰਪਾਈਨਾਂ ਚੱਲ ਪਣੀਆਂ ਸੀਗੀਆਂ।
ਦੇਖੋ, ਵਿਸਾਖੀ ਨੂੰ ਤਾਂ ਮੈਂ ਵੜਦੇ ਹੁੰਦੇ ਨੇ ਕਣਕਾਂ।
ਛਿੱਟੇ ਮਾਰਤੇ ਮੇਰੇ ਤੇ ਗੋਹੇ ਦੇ। ਹੋਰ ਗੋਹੇ ਚ ਆ ਕੇ ਆਲੂ ਲੱਗਣੇ ਆ, ਗੋਹਾ ਹੀ ਲੱਗਣਾ, ਮੀਂਹ ਪਈ ਜਾਂਦਾ, ਫੋਨ ਤੇ ਮੀਂਹ ਪੈ ਜਾਣਾ।
ਮੇਰੇ ਤੇ ਕਵਰ ਦਾ ਉਹ
ਫੋਨ ਤੇ ਕਵਰ ਪਾਇਆ ਹੋਇਆ, ਕੁਛ ਨਹੀਂ ਹੁੰਦਾ ਇਹਨੂੰ। ਤੁਹਾਡਾ ਹੀ ਫੋਨ ਹੈ, ਕਿਹੜਾ ਮੇਰਾ?
ਐਸੀ ਨੂੰ ਤੇ ਧਿਆਨ ਕਰੀ ਜਾਣਾ।
ਸਾਰੀ ਦਿਹਾੜੀ ਮੈਂ ਵਰਤਦੀ ਆ ਫੋਨ ਇਹਨਾਂ ਦਾ। ਨੌ ਜੇ ਕੋਈ ਕਹਿੰਦਾ ਫੋਨ ਦੀ ਗੱਲ ਕਰਦਾ, ਡੈਡੀ ਵਾਲਾ ਫੋਨ, ਡੈਡੀ ਵਾਲਾ ਫੋਨ
ਨਾ ਚੱਲਣਾ ਚਾਹੀਦਾ ਜੀ।
ਨਾ ਚੱਲਦਾ ਮਿੱਤਰਾਂ ਦਾ। ਇੱਧਰ ਮੀਂਹ ਚੱਲਦਾ, ਸਾਡੇ ਤਾਂ ਭਾਈ ਮੀਂਹ ਪੈਂਦਾ। ਹੁਣ ਤੁਸੀਂ ਦੱਸੋ ਤੁਹਾਡੇ ਕੀ ਆ? ਰੱਬ ਨੂੰ ਜਮਾ ਹੀ ਨਹੀਂ ਪਤਾ ਲੱਗਦਾ ਹੈਗਾ ਵੀ ਕਿਹੜੀ ਰੁੱਤੇ ਮੀਂਹ ਪਾਈ ਜਾਂਦਾ। ਲੈ ਸੋਨੇ ਰੰਗੀਆਂ ਕਣਕਾਂ ਹੋਈਆਂ ਪਈਆਂ ਨੇ। ਕੱਲ ਧੁੱਪ ਦੇ ਵਿੱਚ ਬਾਹਲਾ ਸੋਹਣਾ ਲੱਗੀ ਜਾਵੇ ਹਨਾ, ਕਿੰਨਾ ਸੋਹਣਾ ਸੋਨੇ ਰੰਗੀ ਕਣਕ।
ਜੱਟਾਂ ਦਾ ਦਿਲ ਘਟਦਾ ਘਟਦਾ।
ਘਟਦੇ ਫੇਰ ਐਤਕੀ ਮਿੱਟੀ ਹੋ ਕੇ ਧੋ ਲੋ ਜੀ ਕਣਕ ਤਾਂ ਖਾਣੀ ਆ।
ਹਾਂ, ਜੜਾਂ ਇੰਨੀਆਂ ਆ ਜਾਂਦੀਆਂ ਨੇ ਵਿੱਚ ਬਾਹਲੀਆਂ ਜ਼ਿਆਦਾ।
ਇੱਕ ਪੰਗਾ।
ਇੱਕ ਪੰਗਾ ਬਾਹਲੇ ਪੰਗੇ ਆ।
ਉਹ ਪਰਲੇ ਕਿਆਰੇ ਸਿੰਜੇ ਹੀ ਨਹੀਂ ਸੀ, ਉਹ ਵੀ ਦੇਖ ਲੈ ਰੱਬ ਨੇ ਦੋ ਵਾਰ ਸਿੰਜੇ ਤੇ।
ਰੱਬੇ ਪਾਣੀ ਲਾ ਗਿਆ ਆਪਣੀ ਕਣਕ ਨੂੰ ਤਾਂ। ਬੇਲਾਂ ਨੂੰ ਤਾਂ ਵਧੀਆ, ਚੱਲ ਬੇਲਾਂ ਤਾਂ ਤੁਰ ਪਣਗੀਆਂ ਨਾ, ਸਬਜ਼ੀਆਂ ਸੁਬਜ਼ੀਆਂ ਜਿਹੜੀਆਂ ਪਲਾਈਆਂ ਹੋਈਆਂ ਨੇ। ਹਾਂ, ਉਹਦੇ ਉਹਨਾਂ ਨੇ ਕੱਲ ਬਾੜ ਕਰਤੀ ਸਬਜ਼ੀਆਂ ਦੇ ਆਲੇ ਦੁਆਲੇ। ਕੀ ਗਾਵਾਂ ਆਉਂਦੀਆਂ ਨੇ ਕਹ ਆਹ ਚਾੜਨਗੇ ਕਰੇਲੇ ਕਰੂਲਿਆਂ ਦੀਆਂ ਬੇਲਾਂ।
ਕਰੇਲਿਆਂ ਜੀਆਂ ਨੇ, ਹੋਰ ਕੀ ਝਾੜਨੀਆਂ ਨੇ। ਐਤਕੀ ਲੇਟ ਤੇ ਬਿਮਾਰ ਕਰਕੇ ਨੇ ਕੱਦੂ ਲੱਗਣਾ।
ਲਾਹਾਏ ਬਹਾਨਾ ਤੇਰੇ ਬਿਮਾਰ ਕਰਕੇ ਤੇਰੇ।
ਤੇਰੇ ਬਿਮਾਰ ਕਰਕੇ ਤਾਂ
ਹੁਣ ਹਰੇਕ ਗੱਲ ਇਹਨਾਂ ਨੇ ਮੇਰੇ ਤੇ ਲਿਆ ਕੇ ਮੁਕਾ ਦੇਣੀ ਆ, ਤੇਰੇ ਕਰਕੇ ਐ ਹੋ ਗਿਆ, ਤੇਰੇ ਕਰਕੇ। ਆਪਾਂ ਮੀਂਹ 'ਚ ਕਿੱਧਰ ਨੂੰ ਤੁਰ ਪਏ?
ਤੇਰੇ ਕਰਕੇ। ਆ ਬੂਰ ਨਹੀਂ ਦੇਖਣਾ।
ਕਾਹਦਾ ਬੂਰ ਦੇਖਣਾ, ਮੀਂਹ ਦਾ ਬੂਰ ਦੇਖਣਾ, ਮੀਂਹ ਪੈਂਦਾ, ਮੈਨੂੰ ਤਾਂ ਠੰਡ ਲੱਗਦੀ ਆ।
ਦੇਖ ਜੀ ਬੂਰ।
ਕਮਜ਼ੋਰਾ ਬੰਦਾ। ਰਾਤ ਮੈंने ਇਹਨਾਂ ਨੂੰ ਭਾਜੜਾਂ ਪਾਤੀਆਂ ਸੀ ਰਾਤ, ਸਾਰਾ ਕੰਮ ਕਰ ਕੁਰ ਕੇ ਰਾਤ ਮੈਂ ਬਿਮਾਰ ਹੋ ਗਈ ਸੀਗੀ ਬਹੁਤ ਜ਼ਿਆਦਾ।
ਹਾਂ, ਜਾਮਣਾ ਦਾ ਬਹੁਤ ਉਹ ਵੀ।
ਉੱਚੀਆਂ ਵਾਲੇ ਲੱਗਦੇ ਨੇ ਭਾਈ ਜਾਮਣ, ਐਡੀ ਉੱਚੀ ਕੌਣ ਤੋੜ ਕੇ ਖਾ ਲੂ?
ਉਹ ਨਹੀਂ, ਉਹ ਤਰੀਕਾ ਜਿਹਾ ਇੱਕ ਕਹਿੰਦੇ ਐਂ ਕਰਕੇ ਐ ਤੋੜ ਲੈਂਦੇ, ਉਹ ਚੀਨੀਆਂ ਦੇ ਦਿਮਾਗ ਵੱਧ ਨੇ।
ਪਤਾ ਨਹੀਂ ਚੀਨੀਆਂ ਦਾ। ਹੁਣ ਇੱਕ ਚੀਨੀ ਇੱਥੇ ਫੜ ਲਿਆ, ਉਹ ਕਣਕ ਦਿਖਾਈ।
ਕਿੰਨੀਆਂ ਇਹ
ਰਾਤ ਮੇਰੀ ਨਾ ਕੰਮ ਕੁੰਮ ਕਰਕੇ ਜਦੋਂ ਪੈਣ ਲੱਗੇ, ਜਾਣੀ ਕਿ ਥੋੜੀ ਥੋੜੀ ਅੱਖ ਆਹ ਵਾਲੀ ਅੱਖ ਦੇ ਵਿੱਚ ਰੜਕ ਪੈਂਦੀ ਸੀ, ਹੁਣ ਵੀ ਰੈੱਡ ਪਈ ਆ, ਦੇਖ ਲਓ। ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਐਂ ਲੱਗੇ ਵੀ ਅੱਖ ਦੇ ਵਿੱਚ ਕੁਝ ਪੈ ਗਿਆ ਹਨਾ।
ਜੇ ਤਾਂ ਵੀ ਇੰਨੇ ਹੀ ਅੰਬ ਲੱਗਣਗੇ, ਉਹ ਦੂਰ ਬਹੁਤ ਅੰਬ ਨੇ।
ਇੰਨਾ ਕੁ ਬੂਟਾ ਹਾਲੇ ਛੋਟਾ ਜਿਹਾ, ਉਹਨੂੰ ਅੰਬ ਲੱਗਣਗੇ।
ਦੇਖ, ਆਹ ਦੇਖ ਤਾਂ ਲੈ।
ਤੁਸੀਂ ਕੀ ਅੰਬ ਲੈਣੇ ਆ? ਤੁਸੀਂ ਕੀ ਅੰਬ ਲੈਣੇ? ਚੱਲ ਦੇਖ ਲੈਂਦੇ। ਮੈਂ ਚੱਪਲਾਂ ਵੀ ਨਹੀਂ ਧੋਈਆਂ ਪਾ ਕੇ, ਮੈਂ ਅੱਖ ਦੱਸਦੀ ਸੀਗੀ ਆਪਦੀ ਹਨਾ।
ਪੂਰੇ ਬਹੁਤ
ਫੇਰ ਜਿਉਂ ਹੀ ਪੈਣ ਲੱਗੇ ਇੰਨੀ ਜ਼ਿਆਦਾ ਰੜਕ ਪਵੇ, ਇੰਨੀ ਚੀਸ ਪਵੇ ਮੇਰੀ ਅੱਖ 'ਚ, ਮੈਂ ਤਾਂ ਪਾਗਲ ਹੋ ਗਈ ਰੋ ਰੋ ਕੇ, ਮੇਰੇ ਤਾਂ ਬੁਰਾ ਹਾਲ, ਅੱਖ ਦਾ ਬੁਰਾ ਹਾਲ।
ਪੱਕੀਆਂ।
ਕਦੇ ਦਵਾਈ ਪਾਉਣ, ਕਦੇ ਭਾਫ ਦੇਣ। ਹਾਂ, ਗੱਲ ਤਾਂ ਸਹੀ ਆ, ਬਹੁਤ ਬੁਰ ਪਿਆ ਹੋਇਆ।
ਹਾਂ, ਇਹ ਇਹਨਾਂ ਦੇ ਬੱਚੇ ਕਰਦੇ ਹੋਣੇ ਨੇ।
ਫੇਰ ਪ੍ਰੈਸ ਨਾਲ ਰੁਮਾਲ ਗਰਮ ਕਰ ਕਰਕੇ ਮੇਰੇ ਅੱਖ ਤੇ ਰੱਖੀ ਤਾਂ ਕੁਛ ਫਰਕ ਪਿਆ। ਅੱਖ ਦੇ ਵਿੱਚ ਨਾ ਪਿੰਪਲ ਹੋ ਗਈ, ਫਿਰ ਦਵਾਈ ਦਵਾਈ ਰਾਤ ਪਾ ਕੇ ਫਿਰ ਪਤਾ ਨਹੀਂ ਉੱਕਣੇ ਨੀਂਦ ਆ ਗਈ ਮੈਨੂੰ ਤਾਂ।
ਨਾ।
ਚਲੋ ਹੁਣ ਠੀਕ ਆ, ਥੋੜੀ ਜਿਹੀ ਰੈੱਡ ਜੀ ਤਾਂ ਹੈਗੀ ਆ, ਦੇਖੋ।
ਇਹ ਤਾਂ ਮੇਰੇ ਨੇ ਸਾਰਾ ਲਾ ਹੋ ਗਈ।
ਦੇਖੋ।
ਹੂੰ। ਲੈ।
ਸਾਰੀ ਪੱਕ ਗਈ ਦੇਖੋ।
ਦੇਖੋ ਐਤਕੀ ਕਣਕ
ਹਾਂ, ਥੋੜੀ ਥੋੜੀ ਜਿਹੀ ਮਾੜੀ ਮਾੜੀ ਜਿਹੀ ਹਰੀ ਦਿੰਦੀ ਆ। ਜੇ ਇਹੀ ਰੱਬ ਹੁਣ ਧੁੱਪ ਪਾਉਂਦਾ, ਕੱਲ੍ਹ ਪਰਸੋਂ ਨੂੰ ਵੱਢਣ ਵਾਲੀ ਹੋ ਗਈ ਸੀਗੀ।
ਉਹ ਵੀ ਮਗਰੋਂ ਬੀਬੀ ਤੇ ਉਹ ਵੀ ਪੱਕ ਜਾਂਦੇ।
ਚਲੋ
ਜੌਂ ਛੇਤੀ ਪੱਕ ਜਾਣੇ ਸੀ ਮੇਰੇ ਜੌਂ ਕਿੱਥੇ।
ਜੌਆਂ 'ਚ ਚਮਕ ਵਾਲੀ ਘੈਂਟ ਆ।
ਮੈਂ ਤਾਂ ਕਹਿੰਦਾ ਸੀ ਮਧਰੇ ਹੀ ਰਹਿ ਜਾਣ ਇਹ ਆ।
ਬੂਰ ਪੈ ਗਿਆ, ਅੰਬੀਆਂ ਨੂੰ ਬੂਰ ਪਿਆ। ਇਹ ਅੰਬ ਲੱਗਣੇ ਨੇ ਇੰਨੇ ਨੂੰ ਕੀ ਲੱਗਦਾ ਤਾਂ ਮੈਨੂੰ ਤਾਂ ਪਤਾ ਵੀ ਨਹੀਂ।
ਉਹ ਦੇਖੀ ਤੂੰ ਝਾੜ ਕੇ ਤੇ ਜਾਨੀ ਆ ਹੱਥ ਨਾਲ।
ਮੈਂ ਝਾੜਤਾ ਹੱਥ ਲਾ, ਮੈਂ ਹੱਥ ਲਾਇਆ ਵੀ ਨਹੀਂ, ਮੇਰਾ ਤਾਂ ਬਹਾਨਾ ਹੀ ਲੈਂਦੇ ਨੇ।
ਕਿਉਂ ਨੀ ਆ ਦੇ।
ਹੈਂ,
ਝਾੜਨੇ ਨੀ ਇਹਨੂੰ ਕੀ ਪਤਾ ਨੀ।
ਮੈਂ ਤਾਂ ਆਉਂਦੀ ਹੋਈ ਨਹੀਂ ਇੱਥੇ। ਆਪਣੇ ਬੇਲਾਂ ਵੀ ਤੁਰ ਪਈਆਂ ਵਧੀਆ।
ਕਹਿੰਦੇ ਨੀ ਵੀ ਅੰਬ ਲੱਗਣਗੇ ਹੁਣ, ਕੀ ਪਤਾ ਬਾਕੀ ਕਿਸੇ ਨੂੰ।
ਆਹ ਕਾਹਦੀ ਬੇਲ ਆ? ਪੇਠੇ ਦੀ,
ਇਹ ਹੈਗਾ ਖੀਰਾ।
ਖੀਰੇ ਦੀ। ਆ ਵੀ ਖੀਰਾ
ਇਹ ਆ ਫੁੱਲ ਤਾਂ ਕੱਢਣ ਲੱਗ ਗਈ ਆ।
ਆ। ਉਹ ਮੀਂਹ ਨਾਲ ਹੁਣ ਦੇਖਿਓ ਬੇਲਾਂ ਨੇ ਤੁਰਨਾ ਵਧੀਆ। ਕੋਈ ਮੈਂ ਬੇਲ ਮੱਧ ਬਣਾ ਦਵਾਂ, ਮੈਂ ਤਾਂ ਉਹੀ ਗਾਲਾਂ ਪੈਂਦੇ ਨੇ, ਬਹਾਨਾ ਹੀ ਲੈਂਦੇ ਹੋ ਮੇਰਾ ਤਾਂ। ਆ ਭਾਈ ਜੁਝਾਰ ਦੀ ਫੇਵਰਟ ਕਰੇਲਾ।
ਆ ਟਿੰਡੋ ਦੀ ਵੀ ਇੱਕ ਵਾਰ
ਉਹ ਤਾਂ ਕਰੇਲੇ ਕਹਿਣਾ ਹੀ ਆ, ਕਹਿਣ ਨੂੰ ਇਹ ਕਰੇਲਾ ਖਾਣ ਨੂੰ ਵੀ ਮਤਲਬ ਖਾਣਾ ਤਾਂ ਉਹੀ ਆ, ਪਿਆਜ਼ ਹੀ ਖਾਣੇ ਆ।
ਬਿੰਨੀਆਂ ਹੁੰਦੀਆਂ ਕੱਕ।
ਵਧੀਆ ਐਤਕੀ ਅਮਰੂਦ ਵੀ ਵੱਧ ਲੱਗਣਗੇ। ਐਤਕੀ ਮੈਂ ਫਲ ਫਰੂਟ ਬਹੁਤ ਖਾਣਾ, ਬਹੁਤ ਜ਼ਿਆਦਾ ਖਾਣਾ। ਮੇਰੀ ਅੱਖ 'ਚ ਹੁਣ ਫੇਰ ਬਸ ਨਾਂ ਲੈਣ ਦੀ ਦੇਰ ਤੇ ਖਾਜ ਜਿਹੀ ਹੋਣ ਲੱਗ ਗਈ।
ਹੱਥ ਨਾ ਲਾ ਉਹਨੂੰ।
ਹੱਥ ਤਾਂ ਨਹੀਂ ਲਾਇਆ, ਕੈਮਰੇ 'ਚ ਦਿਖਾਈ ਸੀ।
ਅਲਰਜੀ ਵਾਲੀ ਦਵਾਈ ਦਾ।
ਹਾਂ, ਅਲਰਜੀ ਵਾਲੀ ਦਵਾਈ ਲਾਉਣੀ ਵੀ ਆ ਤੇ ਅੱਖ ਦੇ ਵਿੱਚ ਦਵਾਈ ਅਲਰਜੀ ਵਾਲੀ ਪਾਉਂਦੀ ਵੀ ਆ। ਪਤਾ ਨਹੀਂ ਕੀ ਹੋਇਆ ਰਾਤ।
ਤੇਰੀਆਂ ਆਪ ਦੀਆਂ ਹੀ ਦਵਾਈਆਂ ਹੋਣਗੀਆਂ ਉੱਥੇ।
ਮੇਰੀ ਆਪਦੀ ਅੱਖ ਵਾਲੀ ਦਵਾਈ ਪਈ ਆ, ਸ਼ਾਇਦ ਖਤਮ ਹੋ ਗਈਆਂ ਸੀ, ਪਤਾ ਨਹੀਂ ਲੱਭਦੀ ਆ। ਜੇ ਖਤਮ ਹੋਈਆਂ ਹੋਈਆਂ ਤਾਂ ਅੱਜ ਦੁਬਾਰਾ ਮੰਗਵਾਉਂਦੇ ਆ। ਰਾਤ ਮੇਰੀ ਬੁਰੀ ਹਾਲਤ ਕਰਤੀ ਅੱਖ ਨੇ। ਤੇ ਲਓ ਜੀ, ਮੌਸਮ ਦੀ ਜਾਣਕਾਰੀ ਤੁਹਾਨੂੰ ਦੇਤੀ। ਤੇ ਇਹ ਰੁੱਤ ਹੈ ਨਹੀਂ ਵੈਸੇ ਮੀਂਹ ਪਾਉਣ ਦੀ, ਚਲੋ ਕੁਦਰਤ ਅੱਗੇ ਹਨਾ, ਕਿਸੇ ਦਾ ਜ਼ੋਰ ਨਹੀਂ ਚੱਲਦਾ, ਨਾ ਮੇਰਾ ਨਾ ਤੁਹਾਡਾ।
ਕੱਚੀਆਂ ਕਰੀਆਂ ਦਿਖਾ ਦੇ।
ਕਚਿਆ ਕਚਿਆਣ ਤਾਂ ਮੈਂ ਦਿਖਾ ਦਿੰਨੀ ਆ, ਬਾਹਲਾ ਹੋਇਆ ਪਿਆ। ਆਹ ਕਣੀਆਂ ਜਿਹੀਆਂ ਦੇਖਦੇ ਹੁਣ ਸੁੰਬਰ ਦੀਆਂ, ਇਕੱਠਾ ਕਰਕੇ ਟੋਕਰੀ 'ਚ ਪਾਉਣੇ ਆ। ਤੇ ਕੁਦਰਤ ਆ, ਇਹਨੇ ਆਪਦੀ ਮਰਜ਼ੀ ਕਰਨੀ ਆ, ਕਦੋਂ ਪਾਉਣਾ ਕਦੋਂ ਨਹੀਂ ਪਾਉਣਾ, ਆਪਣੀ ਮਰਜ਼ੀ ਆ। ਮੈਂ ਕਿਹਾ ਵੀ ਨਾ ਆਪਣੇ ਮੇਰੇ ਕਹਿਣ ਨਾਲ ਹਟਣਾ, ਨਾ ਤੁਹਾਡੇ ਕਹਿਣ ਨਾਲ ਹਟਣਾ, ਨਾ ਤੁਹਾਡੇ ਕਹਿਣ ਨਾਲ ਪਾਉਣਾ, ਨਾ ਮੇਰੇ ਕਹਿਣ ਨਾਲ ਪਾਉਣਾ। ਕੁਦਰਤ ਦੀ ਆਪਦੀ ਮਰਜ਼ੀ ਆ, ਜਦੋਂ ਉਹਦਾ ਦਿਲ ਕਰਦਾ ਮੀਂਹ ਪਾ ਦਿੰਦਾ, ਜਦੋਂ ਉਹਦਾ ਦਿਲ ਕਰਦਾ ਹਟਾ ਲੈਂਦਾ। ਤੇ ਬਾਕੀ ਕੀ ਪਤਾ ਹੁਣ ਕਣਕਾਂ ਵੈਸੇ ਵੱਢਣ ਵਾਲੀਆਂ ਨੇ, ਪਾਉਣਾ ਨਹੀਂ ਚਾਹੀਦਾ, ਆਪਾਂ ਫਿਰ ਵੀ ਕਵਾਂਗੇ ਹਨਾ, ਜਿਹੜੀ ਗੱਲ ਸਹੀ ਆ ਤਾਂ ਸਹੀ ਕਵਾਂਗੇ ਵੀ ਰੱਬਾ ਮੀਂਹ ਹਟਾ ਦੇ ਭਾਈ, ਫਸਲ ਜਿਹੜੀ ਆ ਚਾਰ ਸੇਰ ਦਾਣੇ ਹਰੇਕ ਦੇ ਘਰ ਨੂੰ ਆ ਜਾਣ ਹਨਾ, ਵਧੀਆ ਲੱਗਦੇ ਆ।
ਇਹਦੇ ਤੇ
Happy birthday to you, happy birthday to you.
ਇਹਨੂੰ ਗੋਦ ਤੇ ਦੇਖ, ਇਹਨੂੰ ਗੋਦ ਤੇ ਦੇਖ ਡੈਡੀ, ਇਹਨੂੰ ਗੋਦ ਤੇ ਦੇਖ, ਇਹਨੂੰ ਗੋਦ ਤੇ ਦੇਖ,
Thank you ਬੇਟਾ, thank you. Thank you ਬੇਟਾ।
ਕਾਰਡ ਬਣਾਇਆ ਜੇ ਯਾਰ ਨੇ।
ਇਹਨੂੰ ਇੱਥੋਂ।
ਖੁੱਲਣਾ ਬਾਣੀ
ਪਹਿਲਾਂ ਉਹਨਾਂ ਨੂੰ ਕੀ ਪਤਾ ਵੀ ਕਿੱਥੋਂ ਖੁੱਲਣਾ ਤੇਰਾ ਇਹ, ਕਿੱਥੇ ਕਿੱਥੇ ਪਿੰਨ ਲਾਏ ਹੋਏ ਨੇ। ਦੇਖੋ ਬਈ ਬਰਥਡੇ ਕਾਰਡ।
ਇਹਨਾਂ ਦਾ ਪਤਾ
ਤੁਸੀਂ ਹਨੇਰੇ 'ਚ ਬੈਠੇ ਹੋ, ਵੀਡੀਓ ਨਹੀਂ ਸਾਫ਼ ਆ ਰਹੀ।
ਹੱਥ ਡੈਡੀ ਉਹ ਚੱਕੀ ਵਕਤ ਹੋ ਗਈ।
ਨਹੀਂ ਕਰਮਾਂ ਵਾਲਾ ਦੇ ਮਾਇਆ।
ਕੀ ਮਿਲਿਆ? ਸਿੱਕਾ ਮਿਲਿਆ, ਸਿੱਕਾ ਗਿਫਟ ਕੀਤਾ। ਲਾ ਚਾਨਣੇ 'ਚ ਬੈਠ। ਲਓ ਜੀ, ਇਹਨਾਂ ਦਾ ਤਾਂ ਹੋ ਗਿਆ ਹੱਥ ਗਰਮ, ਮਿਲ ਗਿਆ ਬਰਥਡੇ ਕਾਰਡ, ਨਾਲ ਮਿਲ ਗਿਆ ਗਿਫਟ 'ਚ ਸਿੱਕਾ।
Thank you ਬੇਟਾ,
ਹੈਪੀ ਬਰਥਡੇ ਮੇਰੇ ਵੱਲੋਂ ਵੀ।
ਹੈਪੀ ਬਰਥਡੇ।
ਮੰਮੀ ਉਹ ਬੱਲੀ ਗਈ ਸੀ।
ਮੈਂ ਤਾਂ ਰਾਤ ਕਹਿਤਾ ਸੀ ਬਈ, ਮੈਂ ਕਿਹਾ ਮੇਰਾ ਕੀ ਪਤਾ, ਰਾਤ ਨਾਲੇ ਰਾਤ ਮੇਰੇ ਤੇ ਤਾਂ ਬਹੁਤ ਵੱਡੀ ਵਿਪਤਾ ਪੈ ਗਈ ਸੀ।
ਉਹ ਦੱਸੋ ਚੱਕੀ।
ਕਰਤਾ ਤੇ ਇਹਨਾਂ ਦਾ ਤਾਂ ਦਿਲ ਦੁੱਲ ਗੁਰਦੇ ਗਰਦੇ ਕਿਡਣੀਆਂ ਕੁੱਡਣੀਆਂ ਸਭ ਕੁਝ ਇਕੱਠਾ ਕਰਤਾ ਸੀ। ਕਿੰਨੇ ਸਾਲ ਦੇ ਹੋ ਗਏ? ਆ ਸੱਚੀ ਉਹ 50 ਸਾਲ ਲਿਖਤਾ ਜੁਝਾਰ ਨੇ, ਜੁਝਾਰ ਨੇ ਸੱਚੀ ਉਹ 50 ਸਾਲ ਲਿਖਤਾ। ਮੈਂ ਤਾਂ ਮਜ਼ਾਕ 'ਚ ਕਿਹਾ ਸੀ।
Happy birthday. ਇਹਦੇ ਵਿੱਚ ਸਿੱਕਾ ਪਾਇਆ, ਬੱਲੇ ਬੱਲੇ, ਬੜਾ ਕਾਢੀ ਬੰਦਾ।
ਵਧੀਆ ਬਣਿਆ ਕਾ।
50 ਸਾਲ ਤੇ ਤੁਹਾਡੀ ਤਾਂ ਸੇ ਗੋਲਡਨ ਹੋ ਗਈ ਹੈ, 25 ਸਾਲ ਤੇ ਹੁੰਦਾ ਸਿਲਵਰ, ਤੁਹਾਡੀ ਤਾਂ ਗੋਲਡਨ ਹੋ ਗਈ।
ਡੈਡੀ।
RM Ranjit Singh Mundi. ਚਲੋ ਬਹੁਤ ਵਧੀਆ ਆ ਭਾਈ ਤੁਹਾਡਾ ਗਿਫਟ।
ਮੰਮੀ, ਡੈਡੀ ਕਿੰਨਾ ਸਾਥ।
ਲਓ ਬਈ, ਗਿਫਟ ਅੱਛਾ ਹੈ, ਖੁਸ਼ ਹੋ?
ਬਹੁਤ।
ਜੇ ਯਾਰ ਨੇ ਹਰੇਕ ਸਾਲ ਸਾਡੇ ਬਰਥਡੇ ਤੇ ਇਦਾਂ ਬਣਾਉਣਾ ਹੀ ਬਣਾਉਣਾ। ਮੇਰੇ ਬਰਥਡੇ ਨੂੰ ਭੁੱਲ ਜਾਂਦਾ, ਇਹਨਾਂ ਦਾ ਬਰਥਡੇ ਕਦੇ ਨਹੀਂ ਭੁੱਲਿਆ।
ਹੁਣੇ ਬਣਾ ਕੇ ਰੱਖ ਲੈ।
ਉਹ ਪਏ ਨੇ ਦੇਖ ਲਓ, ਉਹਦੇ ਵਿੱਚ ਰੱਖੇ ਹੋਏ ਨੇ ਸ਼ੋਕੇਸ।
ਜਾਂ ਪੇਪਰ ਚੱਲਣ ਲੱਗ ਜਾਂਦੇ ਨੇ।
ਮੇਰੇ ਬਰਥਡੇ ਨੂੰ ਹੁਣ ਇਹਦੇ ਟੈਸਟ ਸ਼ੁਰੂ। ਹੁਣ ਮੇਰਾ ਬਰਥਡੇ ਤੁਸੀਂ ਗੈਸ ਕਰਕੇ ਦੱਸਿਓ।
ਹੁਣੇ ਬਣਾ ਕੇ ਰੱਖ ਲੈ।
ਮੈਂ YouTube ਤੇ ਕਦੇ ਬਰਥਡੇ ਨਹੀਂ ਦੱਸਿਆ ਆਪਦਾ।
Happy birthday.
Happy birthday ਤੇ ਜਿਹਨੂੰ ਜਿਹਨੂੰ ਕਹਿਣਾ ਚਾਹੀਦਾ ਉਹ ਤਾਂ ਕਦੇ ਮਹੀਨਾ ਪਹਿਲਾਂ ਕਹਿ ਦੂ, ਕਦੇ ਮਹੀਨਾ ਬਾਅਦ ਕਹਿੰਦਾ ਫਿਰ ਹੈਪੀ ਬਰਥਡੇ, ਹੈਪੀ ਬਰਥਡੇ। ਉਹ ਪਤਾ ਨਹੀਂ ਕਿਹੜੀਆਂ ਕਹਿੰਦੀ ਹੁੰਦੇ ਸਾਨੂੰ ਸਰਪ੍ਰਾਈਜ਼ ਗਿਫਟ ਮਿਲਿਆ। ਸਾਨੂੰ ਤਾਂ ਇੱਥੇ ਸਰਪ੍ਰਾਈਜ਼ ਤਾਂ ਸਰਪ੍ਰਾਈਜ਼, ਮੰਗ ਮੰਗ ਚੀਜ਼ਾਂ ਉਹ ਵੀ ਭੁੱਲ ਜਾਂਦੇ ਆ। ਕੇ ਕਹਿ ਦੇਣਗੇ ਮੈਂ ਤਾਂ ਭੁੱਲ ਗਿਆ। ਕੱਲ ਮੈਨੂੰ ਗਿਫਟ ਮਿਲਿਆ ਸੀ, ਇਹਨਾਂ ਨੇ ਆਪਦੇ ਬਰਥਡੇ ਦਾ ਮੈਨੂੰ ਗਿਫਟ ਲਿਆ ਕੇ ਦਿੱਤਾ, ਤੁਹਾਨੂੰ ਦਿਖਾਉਣੀ ਆ।
ਆਈ।
ਕੱਲ ਮੈਨੂੰ ਗਿਫਟ ਮਿਲਿਆ ਸੀਗਾ, ਆਹ ਵਾਲੀ ਚੁੰਨੀ ਮਿਲੀ ਆ ਕੱਲ ਮੈਨੂੰ ਗਿਫਟ 'ਚ ਵਿਸਾਖੀ ਵਾਲੇ ਦਿਨ, ਇਹਨਾਂ ਨੇ ਲਿਆ ਕੇ ਦਿੱਤੀ ਆ। ਮੈਂ ਇਹ ਚੱਲੇ ਸੀਗੇ ਹਨਾ, ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਨਾ ਚੁੰਨੀਆਂ ਲਿਆ ਕੇ ਦਿਓ। ਇਹ ਕਹਿੰਦੇ ਸਾਨੂੰ ਤਾਂ ਆਹ ਵਧੀਆ ਲੱਗੀ, ਇੱਕ ਉਹ ਲਿਆਤੀ।
ਵੀਡੀਓ ਕਲੀਅਰ ਨਹੀਂ।
ਵੀਡੀਓ ਭਾਈ ਹੁਣ ਤੁਹਾਡੇ ਲਾਈਟਾਂ ਛੋਟੀਆਂ ਨੇ ਤੇ ਕੁਛ ਇਹਦੀ ਉਹ ਹੋਣੀ ਆ, ਬ੍ਰਾਈਟਨੈਸ ਘੱਟ ਕਰੀ ਹੋਣੀ ਆ ਫੋਨ ਦੀ। ਵੀ ਮੈਂ ਕਿਹਾ ਵੀ ਤੁਹਾਨੂੰ ਤਾਂ ਨਹੀਂ ਵਧੀਆ ਮਿਲੀਆਂ, ਵੀ ਤੁਹਾਨੂੰ ਪਰਖ ਨਹੀਂ ਹੈਗੀ। ਇਹ ਕਰੀ ਜਾਂਦੇ ਮੈਨੂੰ ਮਹਿੰਗੀ ਲੱਗੀ। ਮੈਂ ਕਿਹਾ ਹੋਰ 100 150 ਦੇ ਵਿੱਚ ਤੁਹਾਨੂੰ ਉੱਥੇ ਉਮਰ ਵੱਟ ਕਿੰਨੇ ਦਿੱਤੀ ਹੈ? 150 ਦੀ ਕੁਛ 300 ਦੀ ਆ ਚੁੰਨੀ,
ਦੋ 300। ਹਾਂ।
150 ਦੀ ਆ।
150 ਦੀ ਆ।
ਉਹ 100 ਦੀ ਕਹਿੰਦਾ ਤੇਰੇ।
ਨਹੀਂ ਵਧੀਆ, ਜਿਵੇਂ ਗਰਮੀ ਦੇ ਵਿੱਚ ਆਏ ਹਨਾ ਮੂੰਹ ਮਾ ਪੂੰਝਣ, ਜਿਵੇਂ ਪਸ਼ੂਆਂ ਦੇ ਧਾਰ ਧੂਰ ਚੋਣ ਜਾਂਦੇ ਆ ਜਾਂ ਉੱਥੇ ਝਾੜੂ ਝੂੜੂ ਲਾਉਣੀ ਆ ਮੈਂ ਹਨਾ, ਗੋਹਾ ਗਾਹ ਚੱਕਦੇ ਆ, ਫੇਰ ਉੱਪਰ ਲੈਣ ਨੂੰ ਵਧੀਆ ਵਧੀਆ ਨਰਮ ਪਈ ਆ ਮੂੰਹ ਮਾਂ ਤੇ ਪੂੰਝਣ ਨੂੰ ਨਾ।
ਉਹ ਚ ਬਹੁਤ ਪੀਲਾਪਨ ਜਿਹਾ ਦੀ ਇਹ ਚ। ਜਿਹਦੇ ਕਰਮਾਂ ਚ ਉਹਨੂੰ ਪੈਸਾ ਮਿਲ ਜਾਣਾ ਕਰਮਾਂ ਦੇ।
ਹੁਣ ਮੈਂ ਇਹਨਾਂ ਨੂੰ ਕੀ ਗਿਫਟ ਦੇਣਾ?
ਤੌਲੀਆ ਤੌਲੀਆ।
ਇਹਨਾਂ ਲਈ ਤਾਂ ਮੈਂ ਹੀ ਗਿਫਟ ਆ।
ਤੌਲੀਆ ਹੀ ਮੂੰਹ ਪੁੱਛਣ।
ਗਿਫਟ ਚਾਹੀਦਾ।
ਤੌਲੀਆ ਹੀ ਮੂੰਹ ਪੁੱਛਣ।
ਬਸ ਤੂੰ ਠੀਕ ਰਿਹਾ, ਗਿਫਟ ਹੀ ਆ ਸਾਡਾ।
ਉਧਰ ਸਿੱਧੂ ਵੀ ਧਰੀ ਜਾਂਦਾ ਮੁੱਛਾਂ ਤੇ ਹੱਥ। ਗਿਫਟ ਵਧੀਆ। ਚਲੋ ਮੇਰੇ ਵੱਲੋਂ ਤਾਂ ਹੈਪੀ ਬਰਥਡੇ।
ਬਹੁਤ।
ਤੁਸੀਂ ਵੀ ਸਾਰੇ ਜਾਣੇ ਵਿਸ਼ ਕਰ ਦਿਓ ਜੀ ਇਹਨਾਂ ਨੂੰ, ਵਧੀਆ ਲੱਗੂਗਾ ਇਹਨਾਂ ਨੂੰ।
ਹੈਪੀ ਬਰਥਡੇ।
ਮੰਮੀ, ਤੂੰ ਮਜ਼ਾਕ ਕੀਤਾ ਪਰ ਸੱਚੀ ਹੋਇਆ ਗਿਆ।
ਕਮੈਂਟ ਜ਼ਰੂਰ ਕਰਿਓ ਜੀ।
ਕਮੈਂਟ ਕਰਕੇ ਇਹਨਾਂ ਨੂੰ ਵਿਸ਼ ਜ਼ਰੂਰ ਕਰ ਦਿਓ, ਵਧੀਆ ਲੱਗੂਗਾ ਇਹਨਾਂ ਨੂੰ। ਠੀਕ ਹੈ ਜੀ। ਇਹ ਜਿੰਨਾ ਮੈਨੂੰ ਪਿਆਰ ਕਰਦੇ ਹੋ ਮੇਰੀ ਫੈਮਿਲੀ ਨੂੰ ਵੀ ਕਰਿਆ ਕਰੋ ਸਾਰੇ ਜਾਣੇ।
ਵੀਡੀਓ ਦੇਖ ਕੇ ਛੱਡ ਦਿੰਦੇ ਨੇ ਤਾਂ। ਚਲੋ।
ਠੀਕ ਹੈ ਜੀ। ਹੁਣ ਮੇਰੀ ਤੇ ਲਓ ਜੀ, ਟਾਈਮ ਹੋ ਗਿਆ 10:30 ਦਾ ਤੇ ਆਪਾਂ ਪੂਰੀ ਤਿਆਰੀ ਕਰ ਲਈ ਬਰਥਡੇ ਬੁਆਏ ਲਈ। ਬਰਥਡੇ ਬੁਆਏ ਦੀ ਫਰਮਾਇਸ਼ ਦਾ ਖਾਣਾ ਅੱਜ ਬਣੂਗਾ। ਜਿਹੜਾ ਖਾਣਾ ਬਣਨਾ ਉਹ ਸਾਰਾ ਸਾਡੇ ਘਰ ਦੇ ਵਿੱਚ ਇਹੀ ਹੁੰਦਾ ਵੀ ਜਿਹਦਾ ਬਰਥਡੇ ਆ ਉਹਦੀ ਪਸੰਦ ਦਾ ਖਾਣਾ ਬਣਦਾ। ਤੇ ਅਸੀਂ ਹੈਗੇ ਆ ਤਿੰਨੇ ਜਾਣੇ ਥੋੜੇ ਥੋੜੇ ਬਿਮਾਰ, ਜਿੱਦਾਂ ਤੁਹਾਨੂੰ ਪਤਾ ਵੱਡਾ ਬੇਟਾ ਥੋੜਾ ਜਿਹਾ ਜ਼ਿਆਦਾ ਬਿਮਾਰ ਆ, ਜੁਝਾਰ ਨੂੰ ਵੀ ਖੰਘ ਆ ਤੇ ਮੈਂ ਥੋੜੀ ਜਿਹੀ ਠੀਕ ਆ, ਥੋੜਾ ਜਿਹਾ ਮੈਨੂੰ ਜ਼ੁਕਾਮ ਜਿਹਾ ਹੈਗਾ, ਤੁਹਾਨੂੰ ਆਵਾਜ਼ ਤੋਂ ਲੱਗਦਾ ਹੀ ਹੋਣਾ ਹਨਾ, ਥੋੜਾ ਜਿਹਾ ਹੈਗਾ। ਤੇ ਮੈਂ ਤਿਆਰੀ ਕਰ ਲਈ ਆ ਬ੍ਰੈਡ ਤੇ ਗੁਲਗੁਲੇ ਬਣਾਉਣ ਦੀ।
ਤੇ ਉਹ ਸਵੇਰੇ ਕਹਿੰਦੇ ਕਹਿੰਦੇ ਅੱਜ ਗੁਲਗੁਲੇ ਬਣਾ ਲਾ, ਵੀ ਕੀ ਬਣਾਉਣਾ ਹਨਾ, ਵੀ ਕੀ ਬਣਾਉਣੇ। ਅੱਗੇ ਤਾਂ ਆ ਜਾਂਦਾ ਵਿਸਾਖੀ ਵਾਲੇ ਦਿਨ, 14 ਤਰੀਕ ਦੀ ਵਿਸਾਖੀ ਹੁੰਦੀ ਆ ਤੇ ਆਪਾਂ ਦੇਗ ਕਰੀਦੀ ਆ ਨਾ, ਵਿਸਾਖੀ ਦਾ ਮੱਥਾ ਟੇਕ ਲਈਦਾ ਤੇ ਨਾਲੇ ਹੀ ਬਰਥਡੇ ਹੋ ਜਾਂਦਾ ਹਨਾ। ਤੇ ਹੁਣ ਇਸ ਵਾਰ, ਓਏ ਗਰਮ ਲਾਤਾ ਉਹਦੇ, ਗਰਮ ਕੀ ਗਰਮ ਕਹਤਾ। ਇਸ ਵਾਰ ਵਿਸਾਖੀ ਕੱਲ੍ਹ ਲੰਘ ਗਈ 13 ਅਪ੍ਰੈਲ ਦੀ ਤੇ ਅੱਜ 14 ਅਪ੍ਰੈਲ ਨੂੰ ਇਹਨਾਂ ਦਾ ਬਰਥਡੇ ਆ। ਤੇ ਹੁਣ ਆਪਾਂ ਅੱਜ ਬਣਾਵਾਂਗੇ ਬ੍ਰੈਡਾਂ ਦਾ ਪੈਕਟ। ਵੈਸੇ ਉੱਦਾਂ ਆਇਆ ਸੀ ਬਿਮਾਰਾਂ ਲਈ ਬ੍ਰੈਡ ਖਾਣ ਨੂੰ, ਬਟ ਬਿਮਾਰਾਂ ਨੇ ਨਹੀਂ ਖਾਧੇ, ਅਸੀਂ ਪਕਾ ਕੇ ਖਾਣੇ ਆ। ਤੇ ਚਲੋ ਜੀ ਆਪਾਂ ਤਿਆਰੀ ਕਰੀ ਹੋਈ ਆ। ਬ੍ਰੈਡਾਂ ਦਾ ਪੈਕਟ ਇਹ ਫੜ ਕੇ ਨਹੀਂ ਲੈ ਕੇ ਆਉਂਦੇ, ਛੋਟੇ ਛੋਟੇ ਜਿਹੇ ਹੈਗੇ, ਇਹਨਾਂ ਨਾਲ ਇਹਨਾਂ ਨੇ ਰੱਜਣਾ ਵੀ ਨਹੀਂਗਾ ਤੇ ਢਿੱਡ ਵੀ ਨਹੀਂ ਭਰਨਾ। ਤੇਲ ਆਪਾਂ ਗਰਮ ਹੋਣਾ ਰੱਖਿਆ ਹੋਇਆ ਤੇ ਪੇਸਟ ਆਪਾਂ ਤਿਆਰ ਕਰ ਲਿਆ। ਮੈਂ ਕਿਹਾ ਭਰ ਭੁਰ ਕੇ ਨਹੀਂ ਬਣਾਉਂਦੇ ਹਨਾ ਮਸਾਲੇ ਵਾਲੇ, ਉਦਾਂ ਹੀ ਬ੍ਰੈਡ ਤਲ ਲੈਂਦੇ ਆਪਾਂ ਬੇਸਣ 'ਚ ਹੀ ਕੱਢ ਕੇ। ਤੇ ਗੁਲਗੁਲਿਆਂ ਦਾ ਆਟਾ ਵੀ ਮੈਂ ਤਿਆਰ ਕਰ ਲਿਆ। ਤੇ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਕੋਈ ਗਰੰਟੀ ਨਹੀਂ, ਕਿਸੇ ਨੂੰ ਉਲਟੀ ਆਵੇ, ਕਿਸੇ ਨੂੰ ਜ਼ੁਕਾਮ ਹੋਵੇ, ਕਿਸੇ ਨੂੰ ਖੰਘ ਹੋਵੇ, ਕਿਉਂਕਿ ਸਾਰਿਆਂ ਦੀ ਰਜਾਮੰਦੀ ਇਹੀ ਹੋਈ ਆ ਵੀ ਹਾਂ ਭਾਈ ਬਣਾ ਲਓ ਹਨਾ। ਤੇ ਮੈਂ ਉਹਨਾਂ ਨੂੰ ਕਿਹਾ ਮੇਰੇ ਪਿੱਛੇ ਨਾ ਪੈ ਜਿਓ ਵੀ ਤੂੰ ਨਿਆਣਿਆਂ ਨੂੰ ਬਣਾ ਬਣਾ ਖਿਲਾਉਂਦੀ ਆ, ਵੀ ਮੈਂ ਤਾਂ ਆਪ ਹੀ ਡਰਦੀ ਬਹੁਤ ਆ ਹਨਾ।
ਅਗਲੇ ਭਾਈ ਆਪ ਗਿਆ।
ਐਦਾਂ ਦੀਆਂ ਚੀਜ਼ਾਂ ਖਾਣ ਤੋਂ ਮੈਂ ਤਾਂ ਬਹੁਤ ਜ਼ਿਆਦਾ ਡਰਨ ਲੱਗ ਗਈ।
ਅਗਲੇ ਭਾਈ ਆਪ ਗਿਆ।
ਤੇ ਉਹਨਾਂ ਦਾ ਦਿਲ ਕਰਦਾ, ਉਹਨਾਂ ਨੂੰ ਵੈਸੇ ਇਸ ਵਾਰ ਨਾ ਗੁਲਗੁਲੇ ਘੱਟ ਮਿਲੇ, ਉਹਨਾਂ ਦੇ ਫੇਵਰੇਟ ਨੇ ਗੁਲਗੁਲੇ, ਘੱਟ ਮਿਲੇ ਖਾਣ ਨੂੰ। ਚਲੋ ਅੱਜ ਬਣਾ ਦਿੰਦੇ, ਕੋਈ ਗੱਲ ਨਹੀਂ, ਦੇਖੀ ਜਾਊਗੀ, ਕੁਛ ਨਹੀਂ ਹੁੰਦਾ, ਰੱਬ ਦਾ ਨਾਂ ਲੈ ਕੇ ਖਾ ਲਓ, ਕੁਛ ਨਹੀਂ ਹੁੰਦਾ, ਢਿੱਡ ਢੁੱਡ ਹੀ ਦੁਖ ਲੂ, ਇਦੋਂ ਵੱਧ ਕੁਛ ਨਹੀਂ ਹੁੰਦਾ ਗਾ। ਮੁੰਡਿਆ ਟੀਕਾ ਲਵਾਇਆ, ਨਾਲੇ ਬ੍ਰੈਡਾਂ ਦਾ ਵੱਡਾ ਪੈਕਟ ਫੜ ਲਿਆ। ਜਾ ਭੱਜ ਪਿੰਡ ਵਾਲੇ ਡਾਕਟਰ ਦੇ ਜਾਇਆ ਜਾਇਆ ਜਾਇਆ।
ਮੈਂ ਡਾਕਟਰ ਹੈਗਾ ਤਾਂ ਹੈਗਾ ਤੁਹਾਡੇ ਘਰੇ।
ਕਹਿੰਦਾ ਮੇਰੀ ਨਾ ਉਹ ਢੂਹੀ ਦੁਖਦੀ ਆ, ਗਰਮ ਕਰਕੇ ਰੁਮਾਲ ਜੁਝਾਰ ਤੋਂ ਪ੍ਰੈਸ ਨਾਲ ਉਹਦੇ ਤੇ ਰਖਾਉਂਦਾ ਢੂਹੀ ਤੇ।
ਬਸ ਕਿੰਨਾ ਟਾਈਮ?
ਲਓ ਜੀ ਬਣਾ ਦਈਏ, ਭੁੱਖ ਲੱਗੀ ਆਈ ਹੂੰ ਬੱਚਿਆਂ ਨੂੰ, ਮੰਨਦੇ ਨਹੀਂ ਹੈਗੇ।
ਉਹ ਕਰਤਾ ਬਈ ਖਰਾਬ।
ਹੈ
ਕਿੰਨਾ ਬਣ ਗਏ?
ਮੈਂ ਤਾਂ ਕਿਹਾ, ਮੈਂ ਕਿਹਾ ਫੜ ਲਿਆ ਉਹ ਪਿੰਡੋਂ ਬ੍ਰੈਡਾਂ ਦਾ ਪੈਕਟ।
ਨਾ ਉਹ ਨਹੀਂ ਅਸੀਂ ਕਰਦੇ।
ਰੱਬ ਨੇ ਮੌਸਮ ਵੀ ਕਰਤਾ ਗੁਲਗੁਲਿਆਂ ਵਾਲਾ, ਫਿਰ ਮੈਂ ਵੀ ਸੋਚਿਆ ਚੱਲ ਬਣਾ ਦਿੰਦੀ ਹਾਂ, ਕਾਹਨੂੰ ਰੋਟੀ ਵੀ ਪਕਾਉਣੀ ਹੋਈ ਆ। ਮੈਂ ਜੁਝਾਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੁਝਾਰ ਹੋ ਜੋ ਰੈਡੀ, ਅੱਜ ਦੇ ਦਿਨ ਆਇਆ ਸੀ ਭਾਈ ਤੁਹਾਡਾ ਡੈਡੀ। ਹੈਂ, ਮੈਂ ਕਿਹਾ ਹੋ ਜੋ ਰੈਡੀ, ਅੱਜ ਦੇ ਦਿਨ ਆਇਆ ਸੀ ਜੁਝਾਰ ਦਾ ਡੈਡੀ।
ਹਾਂਜੀ, happy birthday
Happy birthday to ਜੀ।
ਟੂ ਜੀ ਨਹੀਂ, ਇਹ ਤਾਂ ਉਹੀ ਗੱਲ ਹੋ ਗਈ, ਹੈਪੀ ਬਰਥਡੇ ਟੂ ਟੂ। ਚਲੋ ਕੋਈ ਗੱਲ ਨਹੀਂ, ਮਜ਼ਾਕ ਹੈ ਸਹੀ, ਚਲੋ ਕੋਈ ਗੱਲ ਨਹੀਂ।
Thank you ਜੀ, thank you.
ਅੱਛਾ, ਬਾਅਦ ਚ ਪਤਾ ਲੱਗਦਾ ਵੀ thank you ਕਹਿਣਾ। ਕਿੱਦਾਂ ਬਣੇ?
ਵਧੀਆ ਬਣਿਆ।
ਹਾਂ, ਉਹ ਚਾਹ
ਟੇਸਟੀ ਨੇ?
ਹੂੰ।
ਖੁਸ਼ ਹੋ?
ਖੁਸ਼ੀ ਹਾਂ, ਦੇਸੀ ਬੰਦਾ ਦੇਸੀ ਖਾਣਾ ਮਿਲ ਗਿਆ, ਵਧੀਆ।
ਦੇਸੀ ਖਾਣਾ ਕਿੱਥੇ ਆ ਯਾਰ, ਮੁੱਲ ਦਾ ਲੈਣ ਚੱਲ ਜਾ, ਇੰਨਾ ਮਹਿੰਗਾ ਮਿਲਦਾ, ਨਾਲੇ ਉਹਦੇ ਵਿੱਚ ਗਲੇ ਪਿੱਛੇ ਆਲੂ, ਪਤਾ ਨਹੀਂ ਕੀ ਕੀ ਹੁੰਦਾ। ਮੈਂ ਡਰਦੀ ਡਰਦੀ ਸੱਚੀ ਨੇ ਬਣਾਏ ਨੇ, ਸੋਚ ਸਮਝ ਕੇ, ਮਹਾ ਨਿਆਣਿਆਂ ਦੇ ਗਲੇ ਗੁਲੇ ਖਰਾਬ ਨੇ, ਹੁਣ ਮੈਨੂੰ ਨਹੀਂ ਕੁਝ ਵੀ ਬੋਲਣਾਗਾ। ਠੀਕ ਆ, ਖਾਓ, ਇੰਜੋਏ ਕਰੋ।
ਕੀ ਪਤਾ ਕਾਲੇ ਠੀਕ ਹੀ ਹੋ ਜਾਣ।
ਆਹੋ, ਗੱਲ ਤਾਂ ਸਹੀ ਹੈ, ਕਈ ਵਾਰੀ ਖਾ ਕੇ ਬੰਦਾ ਠੀਕ ਵੀ ਹੋ ਜਾਂਦਾ। ਤੁਸੀਂ ਵੀ ਕਰੋ ਇੰਜੋਏ।
ਲਓ ਜੀ, ਸੌਸ ਨਾਲ ਨਹੀਂ ਖਾਣੇ ਤੈਨੂੰ।
ਮੈਂ ਗੁਲਗੁਲੇ ਸੌਸ ਨਾਲ ਖਾਂਦੀ।
ਮੈਂ ਖਿਲਾਉਣਾ ਤੈਨੂੰ।
ਚੀਨੀ ਲੋ।
ਨਾ, ਮੈਂ ਆਪੇ ਖਾ ਲੂੰ। ਖਿਲਾਉਣ
ਹਾਂ, ਗੁੱਸੇ ਨਾ।
ਬਣਾਏ ਤਾਂ ਮੈਂ, ਬਣਾਏ ਮੈਂ ਨੇ, ਕਹਿੰਦੇ ਮੈਂ ਖਿਲਾਉਂ।
ਤੇਰੇ ਜਨਮ ਦਿਨ ਨੂੰ ਮੈਂ ਬਣਾ ਦੂੰ।
ਮੁੱਲ ਦੇ ਚੱਕ ਲਿਆਉਣੇ ਨੇ।
ਦੁੱਧ ਕਿੱਥੇ ਆ? ਦੁੱਧ ਦੋ ਜੀ, ਦੁੱਧ।
ਦੁੱਧ ਨਹੀਂ ਤੇਤੋਂ ਨਿਕਲਣਾ, ਡਬੂਏ 'ਚ ਪਿਆ।
ਵੀਰੇ ਨਾਲ ਖਿਲਾ ਲਾ।
ਉਹਨੂੰ ਪੁੱਛ ਵੀ ਮੱਝ ਦੇ ਦੁੱਧ ਦੀ ਚਾਹ ਪੀਣੀ ਆ ਕਿ ਗਾਂ ਦੇ? ਗਾਂ ਵਾਲਾ ਕੱਪ ਜਿਹਾ ਯਾਰ, ਉਹਦੇ ਨਾਲ ਇੱਕ ਗਲਾਸ ਪਾ ਲਾ।
ਕੱਪ ਜਿਵੇਂ।
ਦੋ ਨਾ ਦੇ ਜੁਝਾਰ ਚਾਹ ਬਣਾਉਣ ਲੱਗੇ,
ਦੋ ਨਾ ਨਹੀਂ ਦੋ।
ਜੁਝਾਰ ਚਾਹ ਬਣਾਉਣ ਲੱਗਿਆ ਹੋਇਆ। ਉਹੀ ਮਾਰੀ ਜਾਂਦਾ ਪਖੰਡ ਜਿਹਾ ਉਹ।
ਤੈਨੂੰ ਲਾਉਂਦਾ।
ਰੌਂਦਾਂ ਵਾਲੀ ਚਾਹ ਦੋ ਇਹਨੂੰ, ਰੌਂਦਾਂ ਵਾਲੀ,
ਲਾਉਂਦਾ ਨਹੀਂ ਲਾਉਂਦਾ।
ਤੂੰ ਬੁਲਾਣਾ।
ਰੌਂਦਾਂ ਵਾਲੀ ਚਾਹ ਕਰਕੇ ਦੋ। ਉਹ ਗੇਟ ਤੇ ਕੀ ਆ?
ਉਹ ਕੀ ਬੈਠਾ, ਮੈਂ ਵੀ ਦੇਖ ਲੈਣਾ। ਕਾਟੋ।
ਕਾਟੋ ਕੁਛ ਨਹੀਂ ਛੱਡਦੀ, ਦੇਖ ਲੈ,
ਕਾਟੋ ਹੀ ਆ।
ਕੁਛ ਨਹੀਂ ਛੱਡਦੀ ਕਾਟੋ।
ਉੱਲੂ ਬੈਠਾ।
ਆਹਾਂ, ਕਾਟੋ ਲੂੰ ਜੇ ਇਕੱਠੇ ਕਰਕੇ ਲੈ ਜਾਂਦੀ, ਉਹ ਗੇਟ 'ਚ ਫਸ ਗਏ। ਉਹ ਨਹੀਂ, ਮੈਂ ਵੀ ਦੇਖਦੀ ਸੀ ਵੀ ਕੀ ਆ ਗੇਟ ਤੇ।
ਉਹ ਬਾਹਰ ਕਿੱਥੇ ਆ? 2 ਮਿੰਟ ਖੜ ਜਾ। ਲੋਕ ਲੱਗੀ ਤੇਰੀ, ਲੋਕ ਲੱਗੀ ਉਹਦੀ, ਲੋਕ ਦੀ।
ਪੀਟਿਆ ਤਾਂ ਹੋਇਆ ਉਹ।
ਮਸਾਲਾ ਪਿਆ ਤਾਂ ਹੈਗਾ ਇਹਦੇ ਵਿੱਚ।
ਕਿੱਥੇ ਪਿਆ? ਮੈਂ ਤਾਂ ਪਾਈ ਨਹੀਂ।
ਆਹ ਡਰਾ ਖੋਲ।
ਮਾੜਾ ਜਿਹਾ ਪਾਈ, ਇੰਨਾ ਨਾ ਪਾਈ ਬਹੁਤਾ।
ਜਾਨ ਉਧਰ ਇਹ ਚਾਹ ਉੱਬਲ ਜਾਣੀ ਆ।
ਉਹ ਨਹੀਂ, ਇੱਕ ਦੇ ਮਾਤੇ ਆਇਆ ਮਾਮਿਆਂ ਦੀ ਜੈ, ਕਾਲੇ ਬਾਬਿਆਂ ਦੀ ਜੈ।
ਉਹ ਤਾਂ ਇੱਕ ਤੇ ਵੀ ਤੇਜ਼ ਰਹਿੰਦਾ।
ਚਾਹ ਕਿਹੜਾ ਨੂੰ ਬਾਹਲੀ ਤੇਰੀ ਹੋ ਗਈ, ਤੁਪਕਾ ਚਾਹ ਤੇਰੇ ਚਾਹ ਪੱਤੀ ਨਾ ਬਾਹਲੀ ਪਾ ਦੀ।
ਇਹਨੂੰ ਕਹਿੰਦਾ ਦੋ ਵਾ।
ਤੈਂ ਤਾਂ ਪਾਣੀ ਵੀ ਪਾਇਆ ਹੋਊਗਾ, ਦੁੱਧ ਚ ਥੋੜੀ ਪਾਣੀ ਪਾਉਣਾ ਸੀ। ਖੁਸ਼ ਹੋ ਬਈ?